ਮਟਰ ਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਰੁਪਿੰਦਰ ਹਰਕਵੜ ਤੇ ਵਿਸ਼ਵਜੀਤ ਇਹ ਤਿੰਨਾਂ ਦੀ ਅਸੀਂ ਇਸ ਤੋਂ ਪਹਿਲਾਂ ਅਰੈਸਟ ਪਾ ਚੁੱਕੇ ਹਾਂ ਸਾਨੂੰ ਇੱਕ ਵੀਰ ਇੰਦਰਕੌਰ ਜਿਹੜੀ ਕੋਈ 26 ਸਾਲ ਦੀ ਇਸ ਦੀ ਏਜ ਹੈ ਤੇ ਮਹੱਲਾ ਕੋਖਰਾ ਜਿਲ੍ਹਾ ਫਰੀਕੋਟ ਦੀ ਰਹਿਣ ਵਾਲੀ ਸੀ ਇਹਨੂੰ ਇਸ ਮਟਰ ਬਾਰੇ ਪਤਾ ਸੀਗਾ ਵੀ ਇਹ ਮਟਰ ਜਿਹੜਾ ਰੁਪਿੰਦਰ ਨੇ ਅਧਿਆਸਪੰਡ ਦਾ ਗੁਰਵਿੰਦਰ ਦਾ ਕਰਨਾ ਤੇ ਇਹਨੂੰ ਉਸ ਚੀਜ਼ ਬਾਰੇ ਜਾਣਕਾਰੀ ਸੀ ਜੇਕਰ ਇਹ ਪੁਲਿਸ ਨੂੰ ਇਨਫੋਰਮ ਕਰਦੀ ਜਾਂ ਆਪਣੇ ਕਿਸੇ ਹੋਕੇ ਸਹਿਯੋਗੀ ਇਨਫੋਰਮ ਕਰ ਦਿੱਤਾ ਇਹ ਮਰਡਰ ਉਸ ਟਾਈਮ ਟਲ ਸਕਦਾ ਸੀਗਾ ਜਿਹੜਾ 28 29 11 ਨੂੰ ਇੱਕ ਸੁਖਣਾ ਜਗੇ ਮਰਡਰ ਹੋਇਆ ਸੀ ਮਰਡਰ ਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਰੁਪਿੰਦਰ ਹਰਕਵਰ ਤੇ ਵਿਸ਼ਵਜੀਤ ਇਹ ਤਿੰਨਾਂ ਦੀ ਅਸੀਂ ਇਸ ਤੋਂ ਪਹਿਲਾਂ ਅਰੈਸਟ ਪਾ ਚੁੱਕੇ ਹਾਂ ਇਸ ਦੇ ਵਿੱਚ ਸਾਡੀ ਜਿਹੜੀ ਇਨਵੈਸਟੀਗੇਸ਼ਨ ਲਗਾਤਾਰ ਚੱਲ ਰਹੀ ਸੀ ਇਸ ਦੇ ਵਿੱਚ ਸਾਨੂੰ ਇੱਕ ਵੀਰ ਇੰਦਰਪਾਲ ਜਿਹੜੀ ਕੁਈ 26 ਸਾਲ ਦੀ ਇਸਦੀ ਏਜ ਹੈ ਤੇ ਮਹੱਲਾ ਕੋਖਰਾ ਜ਼ਿਲ੍ਹਾ ਫਰੀਕੋਟ ਦੀ ਰਹਿਣ ਵਾਲੀ ਸੀ ਇਹ ਜਿਹੜੀ ਰੁਪਿੰਦਰ ਦੀ ਇੱਕ ਅੱਛੀ ਦੋਸਤ ਸੀ ਜਿਹੜੀ ਇਨਵੈਸਟੀਗੇਸ਼ਨ ਵਿੱਚ ਆ ਚੁੱਕੀ ਹੈ ਵੀ ਇਹਨੂੰ ਇਸ ਮਟਰ ਬਾਰੇ ਪਤਾ ਸੀਗਾ ਵੀ ਇਹ ਮਟਰ ਜਿਹੜਾ ਰੁਪਿੰਦਰ ਦੇ ਹਸਬੰਡ ਦਾ ਗੁਰਵਿੰਦਰ ਦਾ ਕਰਨਾ ਤੇ ਇਹਨੂੰ ਉਸ ਚੀਜ਼ ਬਾਰੇ ਜਾਣਕਾਰੀ ਸੀ ਜੇਕਰ ਇਹ ਪੁਲਿਸ ਨੂੰ ਇਨਫੋਰਮ ਕਰਦੀ ਜਾਂ ਆਪਣੇ ਕਿਸੇ ਹੋਕੇ ਸਹਿਯੋਗੀ ਨੂੰ ਇਨਫੋਰਮ ਕਰ ਦਿੱਤਾ ਇਹ ਮਰਡਰ ਉਸ ਟਾਈਮ ਟਲ ਸਕਦਾ ਸੀਗਾ ਇਸ ਸਬੰਧ ਵਿੱਚ ਸਾਡੀ ਜਿਹੜੀ ਤਫ਼ਤੀਸ਼ ਲਗਾਤਾਰ ਚੱਲ ਰਹੀ ਸੀ ਇਸ ਨੂੰ ਕੱਲ ਅਸੀਂ ਨਾਮਿਨੇਟ ਕਰਕੇ ਅੱਜ ਅਸੀਂ ਇਸ ਦੀ ਗ੍ਰਿਫਤਾਰੀ ਪਾ ਲਈਏ ਸਰ ਇਸ ਤੱਕ ਹੀ ਰੁਕ ਸਮਨੇ ਕਿਉਂਕਿ ਸਿਰਫ ਇੱਕ ਜਾਣਕਾਰੀ ਤਹਿਤੀ ਗ੍ਰਫਤਾਰ ਕੀਤਾ ਗਿਆ ਹੈ ਕੋਈ ਹੋਰ ਵੀ ਇੰਦੀ ਕੋਈ ਇਨਵੋਲਵਮੈਂਟ ਨਹੀਂ ਨਹੀਂ ਬਿਲਕੁਲ ਜਿਹੜੀਆਂ ਇਹ ਦੋਨੋਂ ਜਿਹੜੀਆਂ ਰੁਪਿੰਦਰ ਤੇ ਵੀਰਿੰਦਰ ਦੋਨੋਂ ਪਲੱਸ 2 ਦੀਆਂ ਕਾਟੀਆਂ ਸਟੂਡੈਂਟ ਸੀ ਜਿਹੜੀ ਰੁਪਿੰਦਰ ਦੇ ਪਲੱਸ 2 ਤੋਂ ਬਾਅਦ ਕੈਨੇਡਾ ਚਲੀ ਜਾਂਦੀ ਤੇ ਕੈਨੇਡਾ ਤੋਂ ਜਦੋਂ ਵਾਪਸ ਆਉਂਦੀ ਹੈ ਤੇ ਫਿਰ ਦੁਬਾਰਾ ਇਸ ਦਾ 25 ਦੇ ਵਿੱਚ ਆਦੀ ਇਸ ਫਰੈਂਡ ਵੀਰਿੰਦਰ ਨਾਲ ਤਾਲਮੇਲ ਹੋ ਜਾਂਦਾ ਹੈ ਤੇ ਇਹ ਬਹੁਤ ਅੱਛੀਆਂ ਫਰੈਂਡ ਹੋਣ ਕਰਕੇ ਹਰ ਇੱਕ ਗੱਲ ਸ਼ੇਅਰ ਕਰਦੀਆਂ ਸੀ ਤੇ ਜਿਹੜਾ ਇਹਨਾਂ ਨੇ ਆਪਸ ਵਿੱਚ ਇਹ ਵੀ ਗੱਲ ਇਹਨਾਂ ਦੀ ਸ਼ੇਅਰ ਹੋ ਚੁੱਕੀ ਸੀ ਵੀ ਜਿਹੜਾ ਗੁਰਵਿੰਦਰ ਦਾ ਮਰਡਰ ਕੀਤਾ ਜਾਣਾ ਤੇ ਉਸ ਦੇ ਵਿੱਚ ਹੁਣ ਅਸੀਂ ਇਹਦੀ ਗ੍ਰਿਫਤਾਰੀ ਪਾ ਲਈ ਉਸ ਦੇ ਵਿੱਚ ਅਸੀਂ ਮਾਂਜੋ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਕੇ ਇਹ ਮਾੜਲਾ ਵਾਂਗਰ ਮਾਰ ਦੇ ਵਿੱਚ ਸਾਰੀ ਗੱਲਬਾਤ ਪੁੱਛੀ ਜਾਏਗੀ ਜਾਂ ਕਲੀਅਰ ਕਰਾਂਗੇ ਵੀ ਇਹਦਾ ਕੀ ਰੋਲ ਰਿਹਾ ਹੈ ਕਿੰਨਾ ਕੋਈ ਨੂੰ ਕਦੋਂ ਤੇ ਸਾਜ਼ਿਸ਼ ਚੱਲ ਰਹੀ ਸੀ ਕਿਉਂਕਿ ਜਿਦਸਾ ਤੁਸੀਂ ਦੱਸਿਆ ਕਿ ਇਹਨਾਂ ਦਾ ਪ੍ਰੀ ਕੌਂਸਲ ਸੀਗਾ ਕਿ ਉਹਨਾਂ ਦਾ ਮਟਰ ਕਰਨਾ ਹੈ ਔਰ ਆਪਸ ਵਿੱਚ ਇਹਨਾਂ ਦੀ ਕੋਈ ਇਸਲਾ ਮਸ਼ਰਵਰੀ ਹੋ ਰਹੀ ਹੈ ਜੀ ਕਦੋਂ ਦੀ ਇਹ 플ਾਨਿੰਗ ਚੱਲ ਰਹੀ ਸੀ ਹਾਂ ਬਿਲਕੁਲ ਸਾਡੇ ਜਿਹੜੇ ਹੁਣ ਤੱਕ ਇਨਵੈਸਟਿੰਗ ਚਾਹੇ ਬਹੁਤ ਥੋੜੇ ਟਾਈਮ ਦੇ ਵਿੱਚ ਹੀ ਕੁਝ ਦਿਨਾਂ ਦੇ ਵਿੱਚ ਇਹਨਾਂ ਪਗਾਂਗੇ ਵੀ ਜਿਹੜੀ ਇਸ ਗੱਲ ਦਾ ਵੀਰਿੰਦਰ ਨਾਲ ਜਿਹੜੀ ਦੋਸ਼ੀ ਰਪਿੰਦਰ ਨੇ ਗੱਲ ਸੰਜੀ ਕੀਤੀ ਸੀ ਕੋਈ ਜਿਆਦਾ ਟਾਈਮ ਪਹਿਲਾਂ ਦੀ ਨਹੀਂ ਕਿ ਜਦੋਂ ਇਹਨੇ ਇਸ ਕ੍ਰਾਈਮ ਨੂੰ ਅੰਜਾਮ ਦੇਣਾ ਸੀ ਰਪਿੰਦਰ ਨੇ ਉਹ ਥੋੜਾ ਟਾਈਮ ਪਹਿਲਾਂ ਹੀ ਆਦੀ ਇਸ ਫਰੈਂਡ ਨਾਲ ਇਹਨੇ ਸ਼ੇਅਰ ਕੀਤੀ ਸੀ ਵੀਰ ਨਾਲ ਕਾਦੀ ਪੜਾਈ ਕਰਦੀ ਹੈ ਜੀ ਇਹ ਇਸ ਟਾਈਮ ਬੀਐਸਸੀ ਜਿਹੜੀ ਓਟੀਟੀ ਜੀ ਨੂੰ ਕਹਿੰਦੇ ਮੈਡੀਕਲ ਨਾਲ ਰਿਲੇਟਡ ਮੋਗਾ ਵਿਖੇ ਡਗਰ ਕਾਲਜ ਵਿਖੇ ਇਹ ਜਿਹੜੀ ਸੈਕੰਡਰੀ ਦੀ ਸਟੂਡੈਂਟ ਸੀ ਇਹਦਾ ਬੈਕਗ੍ਰਾਉਂਡ ਕੀ ਹੈ ਇਹ ਇੱਕ ਪਰਿਵਾਰ ਨਾਲ ਨਾਰਮਲ ਪਰਿਵਾਰ ਦੀ ਬੱਚਾ ਹੈ ਤੇ ਇਹ ਜਿਹੜੀ ਜਿੰਦੀ ਅਨਮੈਰਿਡ ਜਿੰਦੀ ਏਜ ਕੋਈ 26-27 ਸਾਲ ਹੈ ਤੇ ਜਿਹੜੀ ਆਨਸਟਮ ਆਦੀ ਸਟੱਡੀ ਕਰ ਰਹੀ ਸੀ ਤੇ ਉੱਥੇ ਰਹਿੰਉਣੀ ਹਾਂ ਬਿਲਕੁਲ ਹਾਂਜੀ ਖੋਖਰਾਲਾ ਮੱਲਾ ਫਰੀ ਕੋਟ ਦੀ ਇਹ ਨਿਵਾਸੀ ਸੀ